ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸਤਨਾਮ ਕੌਰ ਵਾ ਜੀ। ਮੈਂ ਬਿਮਾਰ ਰਹਿੰਦੀ, ਬਹੁਤ ਦਿਨ ਤੋਂ ਬਿਮਾਰ ਰਹਿੰਦੀ ਹੁੰਦੀ ਸੀਗੀ ਅਤੇ ਮੇਰੇ ਗੋਡਿਆਂ 'ਚ, ਸਰੀਰ 'ਚ, ਸਾਰੇ 'ਚ ਦਰਦਾਂ ਬਹੁਤ ਹੁੰਦੀਆਂ ਸੀਗੀਆਂ। ਇਸ ਕਰਕੇ ਮੇਰੇ ਤੋਂ ਕੰਮ ਵੀ ਨਹੀਂ ਕਰਿਆ ਜਾਂਦਾ ਸੀ, ਨਾ ਮੈਂ ਪੌੜੀ ਚੜ੍ਹ ਸਕਦੀ ਸੀ, ਨਾ ਮੈਂ ਤੁਰ ਸਕਦੀ ਸੀ। ਸਾਰਾ ਦਿਨ ਮੈਂ ਇੱਦਾਂ ਮੰਜੇ 'ਤੇ ਬੈਠੀ ਰਹਿਣਾ ਅਤੇ ਮੈਂ ਤੋਂ ਸਬਜ਼ੀ ਵੀ ਨਹੀਂ ਕੱਟੀ ਜਾਂਦੀ ਸੀ। ਮੈਂ ਫਿਰ ਦਵਾਈ ਖਾਧੀ ਅਤੇ ਮੈਨੂੰ ਆਰਾਮ ਨਹੀਂ ਆਇਆ। ਮੈਨੂੰ ਫਿਰ ਕਿਸੇ ਮੇਰੀ ਗੁਆਂਢਣ ਨੇ ਮੈਨੂੰ ਦੱਸਿਆ ਵੀ ਸ਼ਾਰਦਾ ਡਾਕਟਰ ਜੀ ਹੈਗੇ ਆ, ਤੁਸੀਂ ਉੱਥੋਂ ਜਾ ਕੇ ਦਵਾਈ ਖਾਵੋ। ਫਿਰ ਮੈਂ ਗਈ ਹਾਂ, ਜਾ ਕੇ ਤਾਂ ਉਹਨਾਂ ਨੇ ਫਿਰ ਮੈਨੂੰ ਪੁੱਛਿਆ, ਮੇਰੇ ਟੈਸਟ ਕਰਵਾਏ ਸਾਰੇ, ਉਹਨਾਂ ਨੇ ਮਤਲਬ ਕਿ ਰਿਪੋਰਟਾਂ ਰਪਾਟਾਂ ਮੈਨੂੰ ਦਿੱਤੀਆਂ। ਫਿਰ ਕਹਿੰਦੇ ਤੁਹਾਨੂੰ ਗਠੀਏ ਸ਼ਿਕਾਇਤ ਆ। ਉਹਨਾਂ ਨੇ ਫਿਰ ਮੈਨੂੰ ਦਵਾਈ ਦਿੱਤੀ ਆ। ਫਿਰ ਮੈਨੂੰ ਦਵਾਈ ਖਾਣ ਦੇ ਨਾਲ ਮੈਨੂੰ ਬੜਾ ਫਰਕ ਜਿਹਾ ਪੈ ਗਿਆ ਵੀ ਮੈਂ ਫਿਰ ਪੌੜੀ ਵੀ ਚੜ੍ਹਨ ਲੱਗ ਪਈ ਹਾਂ, ਗੁਰਦੁਆਰੇ ਵੀ ਮੈਂ ਜਾਣ ਲੱਗ ਪਈ ਹਾਂ, ਫਿਰ ਸਬਜ਼ੀ ਵੀ ਕੱਟਣ ਲੱਗ ਪਈ ਹਾਂ, ਮੈਂ ਪੋਚੇ ਵੀ ਲਗਾਉਣ ਲੱਗ ਪਈ, ਮੈਂ ਸਾਰਾ ਕੰਮ ਹੌਲੀ ਹੌਲੀ ਕਰਨ ਲੱਗ ਪਈ। ਮਹੀਨੇ ਦੇ ਵਿੱਚ ਵਿੱਚ ਮੈਂ ਉਹਨਾਂ ਦੀ ਦਵਾਈ ਖਾਧੀ, ਮੈਂ ਉਹਨਾਂ ਨੇ ਮੈਨੂੰ ਪਰਹੇਜ਼ ਦੱਸਿਆ, ਫਿਰ ਮੈਂ ਪਰਹੇਜ਼ ਕੀਤਾ। ਪਰਹੇਜ਼ ਕਰਕੇ ਮੈਂ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਮੈਨੂੰ। ਇਹਦੇ ਕਰਕੇ ਮੈਂ ਤੁਰਨ ਫਿਰਨ ਜੋਗੀ ਵੀ ਹੋ ਗਈ ਹਾਂ। ਅੱਗੇ ਮੈਂ ਤੁਰਦੀ ਫਿਰਦੀ ਵੀ ਨਹੀਂ ਸੀਗੀ, ਹੁਣ ਮੈਂ ਤੁਰਨ ਲੱਗ ਪਈ, ਮੈਂ ਕੰਮ ਵੀ ਕਰਨ ਲੱਗ ਪਈ ਹਾਂ। 10 ਮਹੀਨੇ ਉਹਨਾਂ ਨੇ ਮੈਨੂੰ ਮਤਲਬ ਕਿ ਦਿੱਤੇ ਸੀ ਦਵਾਈ ਖਾਣ ਨੂੰ, ਮੈਂ ਫਿਰ ਦਵਾਈ ਖਾ ਲਈ ਆ। ਹੁਣ ਅੱਗੇ ਨਾਲੋਂ ਮੈਨੂੰ ਬਹੁਤ ਫਰਕ। ਉਹਨਾਂ ਡਾਕਟਰ ਸ਼ਾਰਦਾ ਜੀ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰ।